ਨੇ ਹੁੰਦੀਆਂ, ਤੇਰਾ ਸਾਨੂੰ ਉਂਗਲਾਂ ਤੇ ਨਚਾਉਣ ਹੋ ਗਿਆ। ਤੇਰੇ ਲਈ ਯਾਰਾ ਹੁਣ ਮੈਂ ਕੌਣ ਹੋ ਗਿਆ? ਪੱਥਰਾਂ ਦੇ ਵਾਂਗੂ ਕਾਤੋਂ ਮੌਨ ਹੋ ਗਿਆ? ਤੇਰੇ ਲਈ ਯਾਰਾ ਹੁਣ ਮੈਂ।
ਬਾਪੂ ਤੂੰ ਲਾਇਆ ਸੀ ਖੂਹ ਤੇ ਜੋ ਅੰਬ ਦਾ ਬੂਟਾ, ਬਾਪੂ ਤੂੰ ਲਾਇਆ ਸੀ। ਕੱਲ ਉਥੇ ਲੌਡੇ ਵੇਲੇ ਯਾਦ ਬਹੁਤ ਆਇਆ ਸੀ। ਕੱਲ ਉਥੇ ਲੌਡੇ ਵੇਲੇ ਯਾਦ ਬਹੁਤ ਆਇਆ ਸੀ। ਠੰਡੀ ਉਸ ਅੰਬ ਦੀ ਛਾਵੇਂ, ਠੰਡੀ ਉਸ ਅੰਬ ਦੀ ਛਾਵੇਂ, ਯਾਦਾਂ ਦਾ ਹਾਰ ਪਰੋਇਆ। ਚੇਤੇ ਕਰ ਕਰ ਕੇ ਤੈਨੂੰ ਮੈਂ ਕੱਲਾ ਬੈਠ ਕੇ ਰੋਇਆ। ਚੇਤੇ ਕਰ ਕਰ ਕੇ ਤੈਨੂੰ ਮੈਂ ਕੱਲਾ ਬੈਠ ਕੇ ਰੋਇਆ। ਖੇਤਾਂ ਵਿੱਚ ਨੱਕੇ ਮੋੜੇ ਪੌਲਾ ਜਿਹਾ ਪੈਂਦਾ ਏ। ਖੇਤਾਂ ਵਿੱਚ ਨੱਕੇ ਮੋੜੇ ਚੌਲਾ ਜਿਹਾ ਪੈਂਦਾ ਏ। ਹੱਥੀਂ ਫਰਜ਼ ਨਿਭਾਏ ਫਿਰ ਵੀ ਭਰਮ ਭੁਲੇਖਾ ਰਹਿੰਦਾ ਏ। ਹੱਥੀਂ ਫਰਜ਼ ਨਿਭਾਏ ਫਿਰ ਵੀ ਭਰਮ ਭੁਲੇਖਾ ਰਹਿੰਦਾ ਏ। ਲੱਗਦਾ ਜਿਵੇਂ ਚੁੱਪ ਚਪੀਤੇ, ਲੱਗਦਾ ਜਿਵੇਂ ਚੁੱਪ ਚਪੀਤੇ ਆ ਕੇ ਤੂੰ ਕੋਲ ਖਲੋਇਆ। ਚੇਤੇ ਕਰ ਕਰ ਕੇ ਤੈਨੂੰ ਮੈਂ ਕੱਲਾ ਬੈਠ ਕੇ ਰੋਇਆ। ਚੇਤੇ ਕਰ ਕਰ ਕੇ ਤੈਨੂੰ ਮੈਂ ਕੱਲਾ ਬੈਠ ਕੇ ਰੋਇਆ।
ਤੇਰੀ ਬੇਵਫਾਈ ਵਾਲੇ, ਤੇਰੀ ਬੇਵਫਾਈ ਵਾਲੇ ਗਮ ਸਾਰੇ ਖਾ ਲਏ, ਤੂੰ ਏ ਭੱਜ ਰੋ ਕੇ ਹੰਝੂ ਜੱਗ ਤੋਂ ਲੁਕਾ ਲਏ।
ਤੇਰੀ ਬੇਵਫਾਈ ਵਾਲੇ, ਤੇਰੀ ਬੇਵਫਾਈ ਵਾਲੇ ਗਮ ਸਾਰੇ ਖਾ ਲਏ, ਤੂੰ ਏ ਭੱਜ ਰੋ ਕੇ ਹੰਝੂ ਜੱਗ ਤੋਂ ਲੁਕਾ ਲਏ, ਤੇਰੀ ਬੇਵਫਾਈ ਵਾਲੇ। ਆਦਤ ਪਾ ਲਈ ਹੁਣ ਸਭ ਕੁਝ ਸਹਿਣ ਦੀ, ਸਭ ਕੁਝ ਸਹਿਣ ਦੀ, ਕੱਲੇ ਕੱਲੇ ਬਹਿਣ ਦੀ ਤੇ ਚੁੱਪ ਚੁੱਪ ਰਹਿਣ ਦੀ, ਚੁੱਪ ਚੁੱਪ ਰਹਿਣ ਦੀ, ਚੁੱਪ ਚੁੱਪ ਰਹਿਣ ਦੀ। ਦਰਦ ਵਿਛੋੜੇ ਵਾਲੇ, ਦਰਦ ਵਿਛੋੜੇ ਵਾਲੇ ਸੀਨੇ 'ਚ ਦਬਾ ਲਏ, ਤੂੰ ਏ ਭੱਜ ਰੋ ਕੇ ਹੰਝੂ ਜੱਗ ਤੋਂ ਲੁਕਾ ਲਏ, ਤੇਰੀ ਬੇਵਫਾਈ।
ਜੇ ਤੂੰ ਚੰਦਨ ਬਣ ਜਾਵੇਂ, ਮੈਂ ਸੱਪਣੀ ਬਣ ਕੇ ਆਵਾਂਗੀ। ਪਿਆਰ ਨੂੰ ਇੰਨੇ ਸੋਹਣੇ ਤਰੀਕੇ ਨਾਲ ਲਿਖਿਆ ਵੀ ਇੱਕ ਤਰੀਕਾ ਲਿਖਣ ਦਾ। ਜੇ ਤੂੰ ਚੰਦਨ ਬਣ ਜਾਵੇਂ, ਮੈਂ ਸੱਪਣੀ ਬਣ ਕੇ ਆਵਾਂਗੀ। ਕੁੰਡਲੀ ਮਾਰ ਕੇ ਬੈਠਾਂਗੀ ਤੇ ਲੱਗੀਆਂ ਤੋੜ ਨਿਭਾਵਾਂਗੀ। ਜੇ ਤੂੰ ਚੰਦਨ ਬਣ ਜਾਵੇਂ, ਮੈਂ ਸੱਪਣੀ ਬਣ ਕੇ ਆਵਾਂਗੀ। ਹੋ ਜੁਗਾਂ ਜੁਗਾਂਤਰ ਤੋਂ ਹੈ ਗੂੜਾ ਰਿਸ਼ਤਾ ਚੰਦਨ ਨਾਗਾਂ ਦਾ, ਸੁਰ ਵਿੱਚ ਉਹੀ ਗਾਉਂਦੇ ਆਏ ਗਿਆਨ ਜਿਨ੍ਹਾਂ ਨੂੰ ਰਾਗਾਂ ਦਾ। ਕੋਇਲ ਬਣ ਕੇ ਬਾਗ ਤੇਰੇ ਦੀ ਮੈਂ ਵੀ ਗੀਤ ਸੁਣਾਵਾਂਗੀ। ਜੇ ਤੂੰ ਚੰਦਨ ਬਣ ਜਾਵੇਂ, ਮੈਂ ਸੱਪਣੀ ਬਣ ਕੇ ਆਵਾਂਗੀ। ਪਰਵਾਨਾ ਨਿਤ ਅੱਗ ਤੇ ਆ ਕੇ ਬਿਨਾਂ ਖੌਫ ਦੇ ਸੜਦਾ ਏ, ਭੌਰਾ ਫੁੱਲ ਤੇ ਜਾਨ ਲੁਟਾਉਂਦਾ, ਬਾਗ ਗਵਾਹੀਆਂ ਭਰਦਾ ਏ। ਮੈਂ ਵੀ ਤੇਰੇ ਨਾਲ ਸੋਹਣਿਆ, ਮੈਂ ਵੀ ਤੇਰੇ ਨਾਲ ਸੋਹਣਿਆ, ਇਸ਼ਕ ਦੀ।
ਬਾਜ਼ੀ ਲਾਵਾਂਗੀ। ਜੇ ਤੂੰ ਚੰਦਨ ਬਣ ਜਾਵੇਂ, ਮੈਂ ਸੱਪਣੀ ਬਣ ਕੇ ਆਵਾਂਗੀ।
ਬਹੁਤ ਹੀ ਪਿਆਰੇ ਤੇ ਆਦਰਯੋਗ ਕੁੰਡਲ ਸਾਹਿਬ, ਗੋਇਲ ਸਾਹਿਬ, ਨਮਨ ਜੀ, ਬੋਹਾ ਸਾਹਿਬ ਤੇ ਇਸ ਰੌਣਕ ਮੇਲੇ ਨੂੰ ਸਜਾਉਣ ਵਾਲੇ ਬੋਹਾ ਸਾਹਿਬ ਤੇ ਅੱਜ ਦੇ ਸਾਡੇ ਪਿਆਰੇ ਮਿੱਤਰ ਹੁਸ਼ਿਆਰਪੁਰੀ ਜੀ ਤੇ ਬਹੁਤ ਹੀ ਕਲਾ ਦੇ ਪਾਰਖੂ ਵਿੱਕੀ ਸਿੰਘ ਜੀ ਤੇ ਮੇਰੇ ਬਹੁਤ ਹੀ ਪਿਆਰੇ ਮਿੱਤਰ ਸਰਦਾਰ ਬਹਾਲ ਸਿੰਘ ਜੀ ਤੇ ਬਹੁਤ ਹੀ ਹੁਸੀਨ ਸ਼ਖਸੀਅਤਾਂ ਇੱਥੇ ਬੈਠੇ ਨੇ ਤੇ ਬਹੁਤ ਹੀ ਪਿਆਰੇ ਵਿਦਿਆਰਥੀ ਬੈਠੇ ਨੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸਿਜਦਾ ਕਰਦਾ ਹਾਂ ਕਿ ਅੱਜ ਅਸੀਂ ਬਹੁਤ ਇੱਕ ਖੂਬਸੂਰਤ ਜਿਹੜੀ ਕਿਤਾਬ ਹੈ, ਉਹਦੇ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ ਔਰ ਬਹੁਤ ਖੂਬਸੂਰਤ ਆਵਾਜ਼ ਦੇ ਵਿੱਚ ਤੁਸੀਂ ਇਸ ਪੁਸਤਕ ਦੇ ਵਿੱਚੋਂ ਰਚਨਾਵਾਂ ਸੁਣੀਆਂ ਨੇ ਤੇ ਮੇਰਾ ਜੀ ਕਰਦਾ ਕਿ ਪਰਚੇ ਦੀ ਤਾਂ ਕੋਈ ਲੋੜ ਹੀ ਨਹੀਂ ਰਹੀ, ਪਰ ਮੈਨੂੰ ਹੁਕਮ ਹੋਇਆ। ਪਰ ਸੱਚ ਜਾਣੋ, ਮੈਂ ਬਹੁਤ ਘੱਟ ਪਰਚਾ ਲਿਖਦਾ, ਮੈਂ ਆਪਣੀ ਮਨਪਸੰਦ ਕਿਤਾਬ ਤੇ ਹੀ ਗੱਲ ਕਰਦਾ ਹੁੰਦਾ, ਪਰ ਇਹ ਇੰਨੀ ਮੁਹੱਬਤ ਨਾਲ ਮੇਰੇ ਕੋਲ ਆਏ ਵਿੱਕੀ ਸਿੰਘ ਤੇ ਹੁਸ਼ਿਆਰਪੁਰੀ ਕਿ ਮੈਂ ਮੈਨੂੰ ਨਾਲ ਕਾਫੀ ਦਿਨ ਪਹਿਲਾਂ ਮੈਨੂੰ ਇਹ ਕਿਤਾਬ ਦੇ ਕੇ ਗਏ ਕਿ ਨਹੀਂ, ਤੁਸੀਂ ਇਸ ਕਿਤਾਬ ਤੇ ਜ਼ਰੂਰ ਆਪਣੀ ਸਮੀਖਿਆ ਕਰਨੀ। ਮੈਂ ਪਰਚਾ ਨਹੀਂ ਕਹਾਂਗਾ, ਮੈਂ ਸ਼ਬਦ ਪਰਚਾ ਸੱਚ ਨਹੀਂ ਚਾਹਣਾ, ਸਾਨੂੰ ਚਾਹੀਦੀ ਵਿਚਾਰ ਚਰਚਾ ਜਾਂ ਸਮੀਖਿਆ। ਹੁਣ ਤਾਂ ਕਵਿਤਾ ਦੀ ਸਮੀਖਿਆ ਜਾਂ ਆਲੋਚਨਾ ਬਹੁਤ ਔਖੀ ਹੈ, ਹੋ ਹੀ ਨਹੀਂ ਸਕਦੀ ਹੈਗੀ। ਮੈਂ ਤਾਂ ਕਹਿੰਦਾ ਵੀ ਇੱਕ ਕਵਿਤਾ ਉੱਤੇ ਹੀ ਇੱਕ ਕਿਤਾਬ ਲਿਖੀ ਜਾ ਸਕਦੀ ਹੈ, ਕਿਉਂਕਿ ਕਵਿਤਾ ਜਿਹੜੀ ਹੈ ਨਾ, ਉਹ ਸ਼ਬਦ ਬਲਦੇ ਦੀਵੇ ਹੁੰਦੇ ਨੇ ਉਹ, ਇਹਨਾਂ ਨੇ ਚਾਨਣ ਅੰਦਰ ਵੀ ਕਰਨਾ ਹੁੰਦਾ ਤੇ ਚਾਨਣ ਬਾਹਰ ਵੀ ਕਰਨਾ ਹੁੰਦਾ। ਸੋ ਕਵਿਤਾ ਜਿਹੜੀ ਹੈ ਉਸ ਨੂੰ ਸਮਝਣਾ, ਪਹਿਲੀ ਗੱਲ ਤਾਂ ਕਿ ਕਵਿਤਾ ਲਿਖਣੀ ਜਿਹੜੀ ਬਹੁਤ ਵੱਡਾ ਜ਼ਿੰਮੇਵਾਰੀ ਦਾ ਕੰਮ ਹੈ, ਬੜਾ ਔਖਾ ਕੰਮ ਹੈ। ਤੇ ਫਿਰ ਕਵਿਤਾ ਪੜ੍ਹਨੀ, ਫਿਰ ਕਵਿਤਾ ਦੀ ਸਮੀਖਿਆ ਕਰਨੀ ਜਾਂ ਕਵਿਤਾ 'ਚ ਉਤਰ ਜਾਣਾ, ਅਸਲੀ ਇਨਸਾਫ ਤਾਂ ਹੁੰਦਾ ਜਦੋਂ ਤੁਸੀਂ ਕਵਿਤਾ ਦੇ ਉਤਰ ਜਾਓ। ਇਹ ਘੜੀਆਂ ਜਿਹੜੀਆਂ ਨੇ ਬੜੀਆਂ ਔਖੀਆਂ ਨੇ। ਉਹ ਸੰਵੇਦਨਾ, ਜਿਸ ਸੰਵੇਦਨਾ ਨਾਲ ਕਵਿਤਾ ਲਿਖੀ ਜਾਂਦੀ ਹੈ, ਉਹ ਸੰਵੇਦਨਾ ਦੀ ਗਹਿਰਾਈ ਵਿੱਚ ਉਤਰ ਕੇ ਹੀ ਤੁਸੀਂ ਉਸ ਕਵਿਤਾ ਨਾਲ ਇਨਸਾਫ ਕਰ ਸਕਦੇ ਹੋ। ਸੋ ਮੈਂ ਬਹੁਤ ਗੱਲਾਂ ਕਰ ਸਕਦਾ ਹਾਂ, ਪਰ ਜ਼ਿੰਮੇਵਾਰੀ ਜਿਹੜੀ ਲੱਗੀ ਹੈ, ਮੈਂ ਕੋਸ਼ਿਸ਼ ਕਰ ਰਿਹਾ ਕਿ ਜਿਸ ਤਰ੍ਹਾਂ ਦੀ ਕਵਿਤਾ ਦੀ ਇਹ ਕਿਤਾਬ ਹੈ ਉਸ ਤਰ੍ਹਾਂ ਦੀ ਥੋੜ੍ਹੀ ਨਾਲ ਮੈਂ ਗੱਲਾਂ ਕਰਾਂ। ਪਰ ਮੈਂ ਸੱਚ ਜਾਣੋ, ਜਦੋਂ ਮੈਂ ਇੱਕ ਸੀਟਿੰਗ ਵਿੱਚ ਇਹ ਕਿਤਾਬ ਜਿਹੜੀ ਪੜ੍ਹ ਲਈ ਸੀ ਤੇ ਮੈਂ ਪੈਨ ਚੱਕਿਆ ਤੇ ਮੈਂ ਚਾਰ ਕੁ ਸਫ਼ੇ ਜਿਹੜੇ ਨੇ ਉਹ ਲਿਖ ਦਿੱਤੇ ਤੇ ਮੈਂ ਇਹਨਾਂ ਨੂੰ ਇਤਲਾਹ ਦੇ ਦਿੱਤੀ ਵੀ ਹਾਂ, ਮੈਂ ਪਰਚਾ ਲਿਖ ਲਿਆ, ਮੈਂ ਆਵਾਂਗਾ ਤੇ ਮੈਂ ਆਪਣਾ ਫਰਜ਼ ਅਦਾ ਕਰਾਂਗਾ। ਕਿੰਨਾ ਕੁ ਮੈਂ ਫਰਜ਼ ਅਦਾ ਕਰ ਸਕਿਆ ਇਹ ਤੁਸੀਂ ਆਪ ਹੀ। ਜਦੋਂ ਮੈਂ ਕਿਤਾਬ ਪੜ੍ਹ ਲਿਆ ਸੀ ਤੇ ਮੈਂ ਨਾ ਰੂਸੀ ਕਵਿਤਾ ਹੈ ਇੱਕ ਸ਼ਾਇਰ ਦੀ, ਡਾਕਟਰ ਹਰਭਜਨ ਸਿੰਘ ਨੇ ਨਾ ਰੂਸੀ।
ਪ੍ਰਧਾਨਗੀ ਮੰਡਲ ਵਿੱਚ ਸੁਸ਼ੋਭਿਤ ਮਾਇਨਾਜ਼ ਸ਼ਖਸੀਅਤਾਂ, ਹੁਣੇ ਹੁਣੇ ਪਰਚਾ ਪੜ੍ਹ ਕੇ ਗਏ ਸਾਡੇ ਸ਼੍ਰੋਮਣੀ ਸਾਹਿਤਕਾਰ ਸਰਦਾਰ ਮਨਮੋਹਨ ਸਿੰਘ ਦਮਨ ਜੀ, ਇਹਨਾਂ ਦੇ ਨਾਲ ਤਸ਼ਰੀਫ ਫਰਮਾ ਸਾਹਿਤਕ ਸੰਜੀਵਨੀ ਯਾਨੀ ਵਰਲਡ ਕਲਾਸਿਕਸ ਨੂੰ ਮੁੜ ਸਿਰਜ ਕਰਕੇ ਬਕਾਇਦਾ ਪੰਜਾਬੀ ਅਦਬ, ਪੰਜਾਬੀ ਸਾਹਿਤ ਵਿੱਚ ਸਾਹਿਤ ਨੂੰ ਮਾਲਾਮਾਲ ਕਰਨ ਵਾਲੇ ਆਈਏਐਸ ਆਫੀਸਰ ਪ੍ਰਸ਼ਾਸਕ ਵੀ ਰਹੇ ਨੇ ਸ਼੍ਰੀ ਜੰਗ ਬਹਾਦਰ ਗੋਇਲ ਜੀ। ਔਰ ਇਹਨਾਂ ਤੋਂ ਬਾਅਦ ਕਲਾ ਔਰ ਸਾਹਿਤ ਦੇ ਨਾ ਸਿਰਫ ਕਦਰਦਾਨ, ਮੈਂ ਕਹਾਂ ਇਹਨਾਂ ਦੋਹਾਂ ਦੇ ਜੇ ਸੁਮੇਲ ਹੈ ਕਿਸੇ ਪ੍ਰਸ਼ਾਸਕ 'ਚ ਤਾਂ ਆਈਏਐਸ ਅਫਸਰ ਜੇ ਆਰ ਕੁੰਡਲ ਜੀ, ਜਿਹੜੇ ਅੱਜ ਦੇ ਮੁੱਖ ਮਹਿਮਾਨ ਵੀ ਨੇ। ਸੋ ਮੈਂ ਤੁਹਾਨੂੰ ਦੱਸਾਂ ਵੀ ਇਹ ਸਾਨੂੰ ਥੀਏਟਰ ਵਾਲਿਆਂ ਨੂੰ ਬਕਾਇਦਾ ਨਵਾਜਦੇ ਰਹੇ ਨੇ। ਜਦੋਂ ਡੀਸੀ ਰੋਪੜ ਹੁੰਦੇ ਸੀਗੇ, ਬਕਾਇਦਾ ਗੁੱਡਮੈਨ ਦੀ ਲਾਲਟਨ ਦੇ ਬੜੇ ਸ਼ੋਅ, ਕਿਉਂਕਿ ਸਵਰਾਜ ਸੰਧੂ ਸਾਡਾ ਵੀਰ ਬੈਠਾ, ਉਹਦੇ ਵਿੱਚ ਇਹਨਾਂ ਦੇ ਗੀਤ ਲਿਖੇ ਹੋਏ ਸਨ, ਤਾਂ ਉਹ ਉੱਥੇ ਇਹਨਾਂ ਨੇ ਸ਼ੋਅ ਬਕਾਇਦਾ ਥਰਮਲ ਪਲਾਂਟ ਵੀ ਕਰਾਏ ਤੇ ਹੋਰ ਵੀ ਚੰਡੀਗੜ੍ਹ ਵੀ, ਤੇ ਯਾਨੀ ਬਕਾਇਦਾ ਸਾਨੂੰ ਸਰਪ੍ਰਸਤੀ ਜਿਹੜੀ ਆ ਹਾਸਲ ਹੁੰਦੀ ਰਹੀ। ਔਰ ਇਹਨਾਂ ਤੋਂ ਬਾਅਦ ਮੇਰੇ ਗੁਰੂ ਜੀ ਦਵਿੰਦਰ ਦਮਨ ਜੀ, ਕਿਉਂਕਿ ਇੱਕ ਮੈਂ ਇਹਨਾਂ ਨੇ ਉਹੋ ਜਿਹੀਆਂ ਜਿਹੜੇ ਆਪ ਇਹਨਾਂ ਬਤੌਰ ਸ਼੍ਰੋਮਣੀ ਨਾਟਕਕਾਰ ਆਪ ਵੀ ਨੇ ਭਾਸ਼ਾ ਵਿਭਾਗ ਵੱਲੋਂ, ਔਰ ਬੜੀ ਮਜ਼ੇ ਦੀ ਗੱਲ ਕੁੰਦਨ ਸਾਹਿਬ ਮੈਂ ਦੱਸਦਾ, ਇਹਨਾਂ ਨੂੰ ਅਸੀਂ ਧੱਕੇ ਨਾਲ ਇਹਨਾਂ ਦਾ ਬਾਇਓ ਡਾਟਾ ਉੱਥੇ ਪਹੁੰਚਾ ਲਿਖ ਲਿਆ ਲਿਖ ਲਿਖ ਇਹ ਕਹਿੰਦੇ ਜੀ ਮੈਂ ਨਹੀਂ ਦੇਣਾ, ਮੈਨੂੰ ਨਹੀਂ ਨਾਮ ਨੂੰ, ਜਦੋਂ ਸਾਡੀ ਕਦਰ ਹੋਊਗੀ ਤਾਂ ਆਪੇ ਦੇ ਦੇਣਗੇ। ਉਹ ਮੈਂ ਕਿਹਾ ਇਹ ਸਿਸਟਮ ਆ ਸਰਕਾਰੀ।
ਪ੍ਰਧਾਨਗੀ ਮੰਡਲ, ਮੇਰੇ ਸਾਹਮਣੇ ਬੈਠੇ ਅਦੀਬ ਦੋਸਤੋ, ਕਾਫੀ ਕੁਛ ਕਿਤਾਬ ਦੇ ਬਾਰੇ ਡਿਟੇਲ 'ਚ ਗੱਲ ਆਪਣੇ ਸਾਹਮਣੇ ਹੋਈ ਆ। ਸਰਦਾਰ ਮਨਮੋਹਨ ਸਿੰਘ ਹੋਣਾ ਦਾ ਪਰਚਾ, ਬਲਕਾਰ ਜੀ ਦਾ। ਮੈਂ ਜਰਨੈਲ ਨੂੰ ਮੈਨੂੰ ਯਾਦ ਨਹੀਂ ਕਿੰਨਾ ਕੁ ਪੁਰਾਣਾ ਜਾਣਦਾ, ਬਹੁਤ ਸਾਲ ਹੋ ਗਏ, ਪੱਚੀ ਤੀਹ ਸਾਲ ਹੋ ਗਏ, ਜ਼ਿਆਦਾ ਹੀ ਹੋ ਗਏ। ਪਰ ਮੈਂ ਜਰਨੈਲ ਨੂੰ ਸਿਰਫ ਇੱਕ ਰੰਗ ਕਰਮੀ ਦੇ ਤੌਰ ਤੇ ਜਾਣਦਾ ਸੀ। ਅਸੀਂ ਸਾਡੇ ਗੁਰੂ ਜੀ ਬੈਠੇ ਦਮਨ ਸਾਹਿਬ, ਇਹਨਾਂ ਦੇ ਨਾਟਕ ਅਸੀਂ ਇਕੱਠਿਆਂ ਵੀ ਕੀਤੇ ਜਰਨੈਲ ਨਾਲ। ਜਰਨੈਲ ਨਾਲ ਮੇਰੀ ਕਲਚਰ ਦੀ ਸਾਂਝ ਸੀ, ਰੰਗ ਮੰਚ ਦੀ। ਮੈਂ ਹੈਰਾਨ ਹੋਇਆ ਕਿਤਾਬ ਦੇਖ ਕੇ ਕਿ ਜਰਨੈਲ ਨੇ ਲਿਖੀ, ਜਰਨੈਲ ਨੇ ਕਦੇ ਗੱਲ ਹੀ ਨਹੀਂ ਕੀਤੀ ਔਰ ਇੰਨੀਆਂ ਕਿਤਾਬਾਂ, ਜਾਂ ਇਹ ਸੰਗਦੇ ਰਹੇ ਜਾਂ ਮੈਂ ਸੰਗਦਾ ਰਿਹਾ, ਕੋਈ ਗੱਲ ਹੀ ਨਹੀਂ ਹੋਈ ਕਦੇ ਵੀ। ਤੇ ਸਭਾ ਉੱਥੇ ਸਾਡੀ ਹੁੰਦੀ ਆ ਲਾਇਬ੍ਰੇਰੀ ਦੇ ਵਿੱਚ, ਉੱਥੇ ਅਕਸਰ ਮਿਲਦੇ ਆ, ਦੁਆ ਸਲਾਮ ਹੁੰਦੀ ਆ। ਮੈਨੂੰ ਲੱਗਦਾ ਸ਼ਾਇਦ ਇਹ ਵੀ ਕਦੇ ਸਭਾ 'ਚ ਨਹੀਂ ਆਏ।
ਤੇ ਇਸ ਕਰਕੇ ਕਦੀ ਕੋਈ ਗੱਲ ਹੀ ਨਹੀਂ ਹੋਈ। ਉੱਥੇ ਸੈਰ ਕਰਦੇ ਹੁੰਦੇ ਪਾਰਕ ਦੇ ਵਿੱਚ। ਸੋ ਹੀ ਮੈਂ ਮੁਬਾਰਕਬਾਦ ਦਿੰਦਾ, ਇੰਨੀ ਪ੍ਰੌੜ ਰਚਨਾ। ਜਿਹੜੀ ਆਪਾਂ ਗੱਲ ਕਰਦੇ ਸੀ, ਕਲਚਰ ਸਾਡੇ ਪਿੰਡਾਂ 'ਚ ਪਿਆ ਹੋਇਆ।
ਮੰਚ ਤੇ ਬਿਰਾਜਮਾਨ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਜੇ ਆਰ ਕੁੰਡਲ ਜੀ, ਸ਼੍ਰੀ ਜੇ ਬੀ ਗੋਇਲ ਜੀ, ਡਾਕਟਰ ਦਵਿੰਦਰ ਦਮਨ, ਸ਼੍ਰੀ ਮਨਮੋਹਨ ਸਿੰਘ ਦਾਊ ਜੀ ਤੇ ਜਿਹੜਾ ਅੱਜ ਦਾ ਪੁਸਤਕ ਰਿਲੀਜ਼ ਦਾ ਪ੍ਰੋਗਰਾਮ ਰੱਖਿਆ ਦਵਿੰਦਰ ਸਿੰਘ ਬੋਹਾ ਜੀ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਦਾ ਇਹ ਪੁਸਤਕ ਰਿਲੀਜ਼ ਦਾ ਪ੍ਰੋਗਰਾਮ ਰੱਖਿਆ। ਤੇ ਹੋਰ ਉੱਘੀਆਂ ਸ਼ਖਸੀਅਤਾਂ ਬੈਠੀਆਂ ਨੇ, ਉਹਨਾਂ ਦਾ ਵੀ ਇਸ ਫੰਕਸ਼ਨ ਵਿੱਚ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਤੇ ਜਿਹੜਾ ਅੱਜ ਦਾ ਇਹ ਪੁਸਤਕ ਰਿਲੀਜ਼ ਦਾ ਪ੍ਰੋਗਰਾਮ ਹੈ, ਟੀਮ ਰੂਹ ਇੰਟਰਨੈਸ਼ਨਲ ਵਿੱਕੀ ਜੀ ਨੇ ਅਰੇਂਜ ਕੀਤਾ, ਬਹੁਤ ਵਧੀਆ ਇਨੀਸ਼ੀਏਟਿਵ ਹੈ। ਤੇ ਜੇ ਆਪਾਂ ਕਿਤਾਬ ਦੀ ਗੱਲ ਕਰੀਏ, ਮੇਰਾ ਵੇਲਾ ਮੇਰੇ ਗੀਤ, ਜਿਹੜੇ ਇੱਥੇ ਸਟੂਡੈਂਟ ਬੈਠੇ ਆ, ਅਸੀਂ ਇਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਹੁਣ ਜਿਹੜੇ ਕਿਤਾਬਾਂ ਵੱਲ ਰੁਝਾਨ ਘਟਦਾ ਜਾ ਰਿਹਾ ਹੈ, ਕਿਤਾਬਾਂ ਬਹੁਤ ਘੱਟ ਸਟੂਡੈਂਟ ਪੜ੍ਹਦੇ ਨੇ, ਤੇ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਨਾਲ ਦੇ ਸਟੂਡੈਂਟਾਂ ਨੂੰ ਵੀ ਰੁਝਾਨ ਕਿਤਾਬ ਵੱਲ ਦਵਾਉਣ, ਕਿਉਂਕਿ ਮੋਬਾਈਲ ਹਰੇਕ ਕੋਈ ਅੱਜ ਕੱਲ੍ਹ ਮੋਬਾਈਲ ਤੇ ਲੱਗਿਆ ਰਹਿੰਦਾ ਹੈ, ਪਰ ਜਿਹੜੀਆਂ ਲੋਕ ਵਿਰਸਾ ਤਾਂ ਹੀ ਸਾਡਾ ਅਲੋਪ ਹੁੰਦਾ ਜਾ ਰਿਹਾ। ਤੇ ਕਿਤਾਬ 'ਚ ਵੱਖ ਵੱਖ ਵਿਸ਼ਿਆਂ ਤੇ ਗੱਲ ਕੀਤੀ ਹੈ, ਇਸ ਬਾਰੇ ਹਰੇਕ ਮਤਲਬ ਕਿ ਤੱਥ ਪੇਸ਼ ਕਰ।
ਸਤਿ ਸ਼੍ਰੀ ਅਕਾਲ ਜੀ। ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਅਦਬੀ ਹਾਜ਼ਰੀਨ, ਲਗਭਗ ਇੰਨੀਆਂ ਗੱਲਾਂ ਹੋ ਚੁੱਕੀਆਂ ਤੇ ਮੈਨੂੰ ਹੁਣ ਬੋਲਣ ਵਾਸਤੇ ਕੋਈ ਵਿਸ਼ੇਸ਼ ਪੱਖ ਜਿਹੜਾ ਉਸ ਤੋਂ ਹੁਸ਼ਿਆਰਪੁਰੀ ਜੀ ਦੀ ਗੱਲ ਕਰਨੀ ਪਏਗੀ। ਮੈਂ ਵੀ ਇਹਨਾਂ ਨੂੰ ਨਾਟਕਾਂ ਦੇ ਪਾਤਰ ਦੇ ਤੌਰ ਤੇ ਦੇਖਿਆ ਜਦੋਂ ਸਾਡੀ ਮੁਲਾਕਾਤ ਹੋਈ, ਅੱਸੀ ਇਕਿਆਸੀ ਦੀ ਗੱਲ ਹੈ। ਦਮਨ ਸਾਹਿਬ ਦੇ ਨਾਟਕ ਦੀ ਰਿਹਰਸਲ ਚੱਲਦੀ ਸੀ ਕਲਾ ਭਵਨ ਚ, ਉਦੋਂ ਪਹਿਲੀ ਵਾਰੀ ਮਿਲਿਆ ਮੈਂ ਤੇ ਮੈਨੂੰ ਵੀ ਨਹੀਂ ਪਤਾ ਸੀ ਕਿ ਇਹ ਲਿਖਦੇ ਵੀ ਨੇ। ਆ ਥੋੜਾ ਚਿਰ ਪਹਿਲਾਂ ਹੀ ਪਤਾ ਲੱਗਿਆ। ਕਿਤਾਬ ਬਾਰੇ ਇੰਨੀਆਂ ਗੱਲਾਂ ਹੋ ਚੁੱਕੀਆਂ।
ਪਤਾ ਨਹੀਂ ਕੀ ਕੀ ਸਹਿਣਾ ਪੈਣਾ ਇਹਦੇ ਵਿੱਚ, ਪਰ ਉਹਦੇ ਬਚਾਅ ਹੋ ਗਿਆ। ਮੈਂ ਧੰਨਵਾਦ ਕਰਦਾ ਸਰਦਾਰ ਮਨਮੋਹਨ ਸਿੰਘ ਦਾਊ ਹੋਣਾ ਦਾ, ਜਿਨ੍ਹਾਂ ਨੇ ਇੰਨਾ ਵਧੀਆ ਮਿਆਰੀ ਪਰਚਾ ਲਿਖ ਕੇ ਮੇਰੀਆਂ ਰਚਨਾਵਾਂ ਦਾ ਮਤਲਬ ਨਿਚੋੜ ਕੱਢਿਆ ਜਾਂ ਲੇਖਾ ਜੋਖਾ ਕੀਤਾ ਹੈਗਾ। ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਸਿੰਗਰ ਸਾਡੇ ਗਾਇਕ ਕਲਾਕਾਰਾਂ ਨੇ ਗੀਤ ਗਾਏ, ਬਹੁਤ ਵਧੀਆ ਲੱਗਿਆ। ਇਹ ਮੈਂ ਇੰਨੀ ਕੁ ਗੱਲ ਇੱਥੇ ਜ਼ਰੂਰ ਦੱਸਣਾ ਚਾਹੁੰਦਾ ਕਿ ਇਹ ਮੇਰਾ ਵੇਲਾ ਮੇਰੇ ਗੀਤ ਇਹ ਫੁਰਨਾ ਕਿਵੇਂ ਫੁਰਿਆ।
ਇਹ ਕੋਈ ਪੱਚੀ ਸਾਲ ਪੁਰਾਣੀ ਗੱਲ ਆ, ਜਿਵੇਂ ਸੰਧੂ ਸਾਹਿਬ ਵੀ ਕਹੇ ਸੀ। ਮੈਂ ਉਦੋਂ ਸਕੱਤਰ ਸਾਹਿਤ ਸਭਾ ਦਾ ਜਨਰਲ ਸੈਕਟਰੀ ਸੀ, ਫਿਰ ਪ੍ਰਧਾਨ ਵੀ ਰਿਹਾ ਬਾਅਦ ਵਿੱਚ। ਅਸੀਂ ਉਦੋਂ ਇੱਕ ਪ੍ਰੋਗਰਾਮ ਕਰਾਇਆ ਸੀ, ਨਵੀਆਂ ਸੁਰਾਂ ਪੁਰਾਣੇ ਬੋਲ, ਜਿਹਦੇ ਵਿੱਚ ਉਦੋਂ ਦੇ ਜਿਹੜੇ ਗਾਇਕ ਸੀ ਆਪਣਾ ਯਮਲਾ ਜੱਟ ਜੀ, ਚਾਂਦੀ ਰਾਮ ਜੀ, ਚੰਨ ਗਰੇਵਾਲ ਜੀ, ਸੁਰਿੰਦਰ ਕੌਰ ਜੀ, ਆਸਾ ਸਿੰਘ ਮਸਤਾਨਾ, ਉਹ ਸਾਰੇ ਗੀਤ ਅਸੀਂ ਇਕੱਠੇ ਕਰਕੇ ਤੇ ਜਿਹੜੇ ਸਾਡੇ ਅਮਰਵੀਰ ਜੀ ਹੁਣ ਬੈਠੇ ਨੇ, ਦੀਪਕ ਜੀ ਬੈਠੇ ਨੇ, ਇਹਨਾਂ ਨੇ ਮੂੰਹੋਂ ਉਹ ਉਹੀ ਗੀਤ ਆਪਾਂ ਗਵਾਏ ਸੀ। ਤੇ ਉੱਥੇ ਇਹ ਸੀਗਾ ਵੀ ਟੈਗੋਰ ਥੀਏਟਰ ਪ੍ਰੋਗਰਾਮ ਸੀ, ਹਾਲ ਖਚਾਖਚ ਭਰਿਆ ਹੋਇਆ ਸੀ, ਸਟੂਡੈਂਟ ਬਹੁਤ ਆਏ ਹੋਏ ਸੀ। ਅਸੀਂ ਡਰ ਗਏ ਵੀ ਸਟੂਡੈਂਟ ਕਿਤੇ ਇਹ ਪੁਰਾਣਿਆਂ ਬੋਲਾਂ ਨੂੰ ਲੈ ਕੇ ਕਿਤੇ ਹੂਟਿੰਗ ਨਾ ਕਰ ਦੇਣ, ਸਾਨੂੰ ਬੜਾ ਵਿੱਚ ਹੋਇਆ। ਪਰ ਅਸੀਂ ਖੈਰ ਪ੍ਰੋਗਰਾਮ ਸ਼ੁਰੂ ਕਰਤਾ। ਪਰ ਮੈਂ ਤੁਹਾਨੂੰ ਯਕੀਨ ਦਿਲਾਉਣਾ ਵੀ ਉਹ ਉਹਨਾਂ ਨੇ ਸਭ ਤੋਂ ਵਧੀਆ ਉਹ ਆਨੰਦ ਮਾਣਿਆ ਪ੍ਰੋਗਰਾਮ ਦਾ ਤੇ ਗੀਤ ਜਿਹੜੇ ਉਹਨੇ ਸੁਣੇ। ਉੱਥੋਂ ਮੈਨੂੰ ਹੌਸਲਾ ਹੋਇਆ ਵੀ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ ਹੈਗਾ, ਇਹਨੂੰ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਅੱਗੇ ਲਿਆਉਣਾ ਚਾਹੀਦਾ। ਬੜੀ ਕੋਸ਼ਿਸ਼ ਕੀਤੀ, ਨੌਕਰੀ ਵਿੱਚ ਬੜੇ ਮਸਰੂਫੀਅਤ ਰਹੇ, ਬੜਾ ਟਾਈਮ ਹੀ ਨਹੀਂ ਸੀ ਮਿਲਦਾ ਹੁੰਦਾ। ਇਹ ਰਿਟਾਇਰਮੈਂਟ ਤੋਂ ਬਾਅਦ ਫਿਰ ਮੈਂ ਸਾਰਾ ਇਕੱਠਾ ਕਰਕੇ ਇਹ ਸਾਰੇ ਉਹ ਜਿਹੜਾ ਵਲਵਲੇ ਮੇਰੇ ਸੀਗੇ ਦਿਲ 'ਚ, ਉਹ ਮੈਂ ਇਸ ਕਿਤਾਬ ਰਾਹੀਂ ਹੁਣ ਸਾਰੇ ਕੱਢੇ, ਜਿਹੜਾ ਤੁਸੀਂ ਸਾਰਿਆਂ ਨੇ ਦੇਖਿਆ। ਬਹੁਤ ਵਧੀਆ ਤੁਸੀਂ ਇਹਦੇ ਵਿੱਚ ਵਿਚਾਰ ਵੀ ਦਿੱਤੇ ਆ, ਸਾਰਾ ਕੁਝ ਕੀਤਾ। ਤੇ ਗੀਤਾਂ ਦੇ ਇਲਾਵਾ ਜਿੱਦਾਂ ਰਵਾਈਆਂ ਦੀ ਗੱਲ, ਮੈਂ ਹਰ ਪੱਖ ਛੋਇਆ ਇਹਦੇ ਵਿੱਚ ਰਵਾਈਆਂ।
ਬੈਠੇ ਸਾਹਮਣੇ ਸੁਸ਼ੋਭਿਤ ਸਾਰੇ ਹੀ ਸਾਹਿਤ ਨੂੰ, ਕਲਾ ਨੂੰ ਪਿਆਰ ਕਰਨ ਵਾਲਿਆਂ ਨੂੰ ਮੈਂ ਜੀ ਆਇਆਂ ਆਖਦਾ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਡਾਕਟਰ ਦਵਿੰਦਰ ਬੋਹਾ ਦਾ, ਜਿਹੜੇ ਬਹੁਤ ਹੀ ਹਿੰਮਤ ਨਾਲ ਪੰਜਾਬੀ ਬੋਲੀ, ਪੰਜਾਬੀ ਸਾਹਿਤ ਨੂੰ ਇਸ ਤਰ੍ਹਾਂ ਜੋੜੀ ਰੱਖਦੇ ਨੇ। ਬਹੁਤ ਵੱਡਾ ਯੋਗਦਾਨ ਇਹਨਾਂ ਦਾ ਇਸ ਪਾਸੇ ਹੈਗਾ। ਤੇ ਅੱਜ ਮੈਂ ਜਦੋਂ ਜਰਨੈਲ ਹੁਸ਼ਿਆਰਪੁਰੀ ਹੋਰਾਂ ਦੀ ਕਿਤਾਬ ਰਿਲੀਜ਼ ਹੋ ਰਹੀ ਹੈ ਔਰ ਉਹਦੇ ਬਾਰੇ ਬਹੁਤ ਕੁਝ ਬੋਲਿਆ ਗਿਆ ਹੈ ਔਰ ਬਹੁਤ ਸੂਝ ਸਮਝ ਨਾਲ ਬੋਲਿਆ ਗਿਆ, ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ। ਜ਼ਿਆਦਾ ਸਮਾਂ ਨਾ ਲੈਂਦੇ ਹੋਇਆਂ ਮੈਨੂੰ ਇੱਕ ਉਲਾਂਭਾ ਵੀ ਜਰਨੈਲ ਹੁਸ਼ਿਆਰਪੁਰੀ ਦੇ ਪੱਲੇ ਪਾਊਂਗਾ ਕਿ ਮੈਨੂੰ ਮੈਂ ਤੀਹ ਸਾਲ ਤੋਂ ਮੇਰੇ ਨਾਲ ਇਹ ਕੰਮ ਕਰ ਰਹੇ ਨੇ, ਕਦੇ ਮੈਨੂੰ ਇਹਨਾਂ ਨੇ ਭਿਣਕ ਤੱਕ ਨਹੀਂ ਦਿੱਤੀ ਕਿ ਬੰਦਾ ਲਿਖਾਰੀ ਹੈ ਔਰ ਕਵਿਤਾ ਲਿਖਦਾ ਹੈ।
ਇਹ ਨਾਟਕ ਦਾ ਸਸਪੈਂਸ ਹੈ।
ਹੁਣ ਨਹੀਂ, ਹੁਣ ਮੈਨੂੰ ਇਹ ਅਹਿਸਾਸ ਹੁੰਦਾ ਹੈ, ਨਾਟਕ ਵਰਗਾ ਉਹ ਤਾਂ ਹੈਗਾ ਇਹ, ਲੇਕਿਨ ਇਹ ਅਹਿਸਾਸ ਹੁੰਦਾ ਕਿ ਜੇ ਮੈਂ ਸਫਲ ਹੋਇਆ, ਮੇਰੇ ਨਾਲ ਇੰਨੇ ਗੁਣਵਾਨ ਬੰਦੇ, ਸਵਰਾਜ ਸੰਧੂ ਬੈਠਾ ਹੈ, ਹੁਸ਼ਿਆਰਪੁਰੀ ਹੈ, ਹੋਰ ਬਹੁਤ ਸਾਰੇ, ਬਲਕਾਰ ਸਿੱਧੂ ਬੈਠਾ ਹੈ, ਇਹ ਇੰਨੇ ਗੁਣ ਗੁਣਾਂ ਵਾਲੇ ਬੰਦੇ ਮੇਰੇ ਨਾਲ ਕੰਮ ਕਰਦੇ ਰਹੇ, ਉਹ ਪਾਤਰਾਂ ਨੂੰ ਸਮਝਦੇ ਰਹੇ, ਕਿਉਂਕਿ ਪਾਤਰ ਨੂੰ ਸਮਝਣਾ ਰੰਗਮੰਚ ਦੇ ਵਿੱਚ ਜ਼ਿੰਦਗੀ ਨੂੰ ਸਮਝਣ ਦੇ ਬਰਾਬਰ ਹੁੰਦਾ ਹੈ। ਔਰ ਮੈਂ ਇੱਕ ਹੋਰ ਗੱਲ ਕਹਿਣਾ ਹੁੰਦਾ ਕਿ ਐਕਟਰ ਜਿਹੜਾ ਨਾ, ਇੱਕ ਸਭ ਤੋਂ ਵੱਧ ਕਈ ਤਰ੍ਹਾਂ ਦੀ ਜ਼ਿੰਦਗੀ ਜਿਉਂਦਾ ਹੈ, ਸਭ ਤੋਂ ਵੱਧ। ਬਾਕੀ ਸਾਰੇ ਇੱਕ ਪ੍ਰੋਫੈਸ਼ਨ ਜਿਉਂਦੇ ਨੇ, ਕੋਈ ਡਾਕਟਰ ਹੋਊਗਾ, ਕੋਈ ਪ੍ਰੋਫੈਸਰ ਹੋਊਗਾ, ਕੋਈ ਹੋਰ ਧੰਦਿਆਂ ਦੇ ਵਿੱਚ ਹੋਊਗਾ ਬੰਦਾ, ਲੇਕਿਨ ਐਕਟਰ ਚਾਹੇ ਪਲਾਂ ਦਾ ਪਲ ਜੀਵੇ, ਜਦੋਂ ਰੰਗਮੰਚ ਤੇ ਆਉਂਦਾ ਉਸ ਜ਼ਿੰਦਗੀ ਨੂੰ ਜਿਉਂਦਾ ਹੈ। ਇਸ ਲਈ ਉਹਦੇ ਅੰਦਰ ਇੱਕ ਬਹੁਤ ਵੱਡੀ ਜਾਣਨ ਦੀ, ਸਮਝ ਦੀ ਜ਼ਿੰਦਗੀ ਨੂੰ ਲੋੜ ਵੀ ਹੁੰਦੀ ਹੈ ਤੇ ਉਹਨੂੰ ਇਹ ਸਮਝਦੇ ਰਹੇ। ਔਰ ਉਹ ਮਾਣ ਅੱਜ ਮੈਂ ਮਹਿਸੂਸ ਕਰ ਰਿਹਾ, ਉਲਾਂਭੇ ਦੇ ਨਾਲ ਮਾਣ ਵੀ ਮਹਿਸੂਸ ਕਰ ਰਿਹਾ ਕਿ ਮੈਂ ਜੋ ਕੁਝ ਕਰ ਸਕਿਆ, ਜੋ ਮੇਰੀ ਕਾਮਯਾਬੀ ਹੋਈ, ਉਹ ਇਹਨਾਂ ਲੋਕਾਂ ਕਰਕੇ ਹੋਈ, ਕਿਉਂਕਿ ਇਹਨਾਂ ਦੇ ਅੰਦਰ ਉਹ ਸਾਰੇ ਗੁਣ ਸਨ ਜੋ ਜ਼ਿੰਦਗੀ ਨੂੰ ਪ੍ਰਗਟਾਅ ਕਰ ਸਕਦੇ ਸੀ, ਜ਼ਿੰਦਗੀ ਨੂੰ ਸਮਝ ਸਕਦੇ ਸੀ। ਬਹੁਤ ਬਹੁਤ ਮਿਹਰਬਾਨੀ, ਮੈਂ ਸ਼ੁਕਰਗੁਜ਼ਾਰ ਹਾਂ ਦੁਬਾਰਾ।
ਪਰਚੀਆਂ ਤੁਹਾਨੂੰ ਪੜ੍ਹ ਸੁਣਨੀਆਂ ਪੈਣੀਆਂ ਹੈ ਕਿਤਾਬ ਦੇ ਵਿੱਚ। ਸੋ ਮੈਨੂੰ ਇੰਨੀ ਖੁਸ਼ੀ ਹੈ ਕਿ ਇਹ ਮੇਰਾ ਖਿਆਲ ਹੈ ਸਾਰੀ ਇਰਰੈਲੇਵੈਂਟ ਹੋ ਗਿਆ ਹੁਣ, ਕਿਉਂਕਿ ਜਿੱਥੇ ਜਿੱਥੇ ਮੈਂ ਨਿਸ਼ਾਨਦੇਹੀ ਲਾਈ ਸੀ ਉਹ ਸਾਰੀ ਆਲਰੇਡੀ it has been talked about, ਕਿਉਂਕਿ ਜ਼ਾਹਿਰ ਹੈ ਕਿ ਜਿਹੜਾ ਵੀ ਕੋਈ ਸੱਜਣ ਪੜ੍ਹਦਾ ਹੈ ਤੇ ਉਹ ਆਪਣੀ ਸਮਝ ਦੇ ਮੁਤਾਬਕ ਜੇ ਉਹਦੀ ਵੇਵਲੈਂਥ ਮਿਲ ਜਾਏ, ਉਹੀ ਵੇਵਲੈਂਥ ਮਿਲਣ ਦੀ ਗੱਲ ਹੀ ਹੈ ਨਾ।
ਜੀ ਸਰ, ਬਿਲਕੁਲ।
ਤਾਂ ਫਿਰ ਸਭ ਦੀ ਨਜ਼ਰ ਪਾਰਖੀਆਂ ਦੀ ਉੱਥੇ ਹੀ ਜਾਏਗੀ ਜਿੱਥੇ ਜਾਣੀ ਚਾਹੀਦੀ ਹੈ, ਤੇ ਮੇਰੀ ਵੀ ਉੱਥੇ ਜ਼ਾਹਿਰ ਗਈ ਹੋਏਗੀ। ਮੈਂ ਵੀ ਇਹਨੂੰ ਤਿੰਨ ਦਿਨ ਲਗਾਤਾਰ ਆਨੰਦ ਲੈਂਦਾ ਰਿਹਾ। ਵਿੱਚ ਗੋਇਲ ਸਾਹਿਬ ਦੀ ਜਿਹੜੀ ਲੇਟੈਸਟ ਕੰਟਰੀਬਿਊਸ਼ਨ ਹੈ ਉਹਦਾ ਜ਼ਿਕਰ ਹੈ ਕਰਨਗੇ ਸ਼ਾਇਦ, ਸਾਹਿਤ ਸੰਜੀਵਨੀ ਜਿਹੜੀ, ਉਹ ਮੈਨੂੰ
ਸਤਿਕਾਰਯੋਗ ਕੁੰਡਲ ਸਾਹਿਬ,
ਲੈ ਕੇ ਜਾ ਰਿਹਾ।
ਦਮਨ ਜੀ, ਦਾਊ ਸਾਹਿਬ, ਜਰਨੈਲ ਸਿੰਘ ਜੀ, ਡਾਕਟਰ ਬੋਹਾ ਜੀ ਤੇ ਮੇਰੇ ਬਹੁਤ ਹੀ ਮੁਅੱਜ਼ਜ਼ ਅਦੀਬ ਦੋਸਤੋ, ਮੈਂ ਸਭ ਤੋਂ ਪਹਿਲਾਂ ਜਰਨੈਲ ਸਿੰਘ ਹੁਸ਼ਿਆਰਪੁਰੀ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੀ ਬੜੀ ਖੂਬਸੂਰਤ ਕਿਤਾਬ ਮੇਰਾ ਵੇਲਾ ਮੇਰੇ ਗੀਤ ਦਾ ਅੱਜ ਲੋਕ ਅਰਪਣ ਹੋਇਆ, ਤੇ ਨਾਲ ਹੀ ਮੈਂ ਆਪਣੀਆਂ ਸ਼ੁਭ ਕਾਮਨਾਵਾਂ ਇਹਨਾਂ ਨੂੰ ਦਿੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਸੇ ਤਰੀਕੇ ਦੇ ਨਾਲ ਹੀ ਕਲਾਤਮਕ ਔਰ ਸਾਹਿਤਕ ਪੱਧਰ ਦੇ ਉੱਤੇ ਕਾਰਜਸ਼ੀਲ ਰਹਿਣ ਤੇ ਇਹਨਾਂ ਵਿੱਚ ਨਵੀਂ ਜੋ ਜ਼ਿੰਦਗੀ ਦੀ ਇੱਕ ਲਹਿਰ ਹੈ, ਜ਼ਿੰਦਗੀ ਦੀ ਊਰਜਾ ਹੈ, ਉਹ ਇਹਨਾਂ ਦੀ ਲਿਖਤਾਂ ਦੇ ਵਿੱਚ ਉਹ ਜ਼ਾਹਿਰ ਹੋਵੇ। ਮੇਰਾ
ਜਰਨੈਲ ਹੁਸ਼ਿਆਰਪੁਰੀ ਦੀ ਕਿਤਾਬ ਤੇ ਜੋ ਅੱਜ ਦੀ ਅਰਪਣ ਹੋਈ ਹੈ, ਲੋਕ ਅਰਪਣ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਆਪਣੀ TEAM ROOH ਵੱਲੋਂ। ਦੋਸਤੋ, ਜਿਹੜਾ ਅੱਜ ਦਾ ਇਹ ਸਨਮਾਨ ਹੈ, ਕਿਉਂਕਿ ਮੈਂ ਫਿਲਮਾਂ ਨਾਲ ਜੁੜਿਆ ਬੰਦਾ, ਮੈਂ ਫਿਲਮਾਂ ਦਾ ਡਾਇਰੈਕਟਰ, ਰਾਈਟਰ ਹਾਂ। ਮੇਰੇ ਪਿੱਛੇ ਜਿਹੜੇ ਜਦੋਂ ਫਿਲਮਾਂ ਬਿਨਾਂ ਬਜਟ ਤੋਂ ਬਣਦੀਆਂ ਨੇ, ਜਦੋਂ ਫਿਲਮਾਂ ਬਿਨਾਂ ਪੈਸੇ ਤੋਂ ਬਣਦੀਆਂ ਨੇ, ਬਿਨਾਂ ਪ੍ਰੋਡਿਊਸਰਾਂ ਤੋਂ ਬਣਦੀਆਂ ਨੇ, ਉਹਦੇ ਪਿੱਛੇ ਸ਼ਖਸੀਅਤਾਂ ਬਹੁਤ ਵੱਡੇ ਲੋਕਾਂ ਦਾ ਹੱਥ ਹੁੰਦਾ ਹੈ। ਕਿਉਂਕਿ ਡੋਨੇਟ ਕਰਦੇ ਹਾਂ ਆਪਾਂ ਗੁਰਦੁਆਰਿਆਂ, ਮੰਦਰਾਂ 'ਚ ਡੋਨੇਟ ਹੁੰਦਾ, ਕਰਨਾ ਚਾਹੀਦਾ, ਸਾਡਾ ਫਰਜ਼ ਹੈ। ਪਰ ਸਾਨੂੰ ਸਾਡਾ ਵਿਰਸਾ ਬਚਾਉਣ ਵਾਸਤੇ ਵੀ ਇਹ ਡੋਨੇਸ਼ਨ, ਇਹ ਕੰਮ ਕਰਨੇ ਚਾਹੀਦੇ ਨੇ। ਉਹ ਕੌਣ ਕਰ ਰਹੇ ਨੇ? ਅੱਜ ਪੁਆਧੀ ਅੱਜ ਪੁਆਧੀ ਦੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਨੇ ਇੱਥੇ ਬੈਠੀਆਂ ਨੇ, ਸਰਦਾਰ ਬਹਾਲ ਸਿੰਘ ਗਿੱਲ, ਸਰਦਾਰ ਅਮਰਾਓ ਸਿੰਘ, ਬੀ ਕੇ ਗੋਇਲ ਜੀ, ਉਹ ਚਲੇ ਗਏ ਨੇ ਸਰਪੰਚ ਸਾਹਿਬ, ਉਹ ਵੀ ਅੱਜ ਲਵਾ ਗਏ ਨੇ। ਅਸੀਂ ਪੁਆਧੀ ਬੋਲੀ ਲਈ, ਭਾਵੇਂ ਮੈਂ ਮਾਲਵੇ ਦਾ, ਜਰਨੈਲ ਜੀ ਹੁਸ਼ਿਆਰਪੁਰ ਦੇ ਨੇ ਜਾਂ ਕਿਸੇ ਹੋਰ ਇਲਾਕੇ ਨੂੰ ਜਾਂ ਖਿੱਤੇ ਨੂੰ ਉਹ ਬਿਲੋਂਗ ਕਰਦੇ ਨੇ, ਪਰ ਅਸੀਂ ਪੁਆਧੀ ਇਲਾਕੇ ਵੀਹ ਸਾਲ ਅਸੀਂ ਪੁਆਧੀ ਇਲਾਕੇ ਜਾ ਕੇ ਖਾਧਾ, ਤਰੱਕੀਆਂ ਅਸੀਂ ਇੱਥੇ ਲਈਆਂ ਨੇ।
ਥਾਵਾਂ 'ਤੇ, ਸਾਡੀਆਂ ਗੱਡੀਆਂ 'ਚ ਇਹੋ ਜਿਹੇ ਗੀਤ ਵੱਜਣੇ ਚਾਹੀਦੇ। ਇਹ ਗੀਤ ਤਾਂ ਵੱਜਣਗੇ ਕਿਉਂਕਿ ਬਾਰਾਂ ਕੁ ਗੀਤਾਂ ਦੀ ਮੇਰੇ ਖਿਆਲ 'ਚ ਇੱਕ ਕੈਸਟ ਬਣ ਜਾਂਦੀ ਹੈ, ਇੱਕ ਸੀਡੀ ਬਣ ਜਾਂਦੀ ਹੈ। ਜੇ ਜਰਨੈਲ ਹੁਸ਼ਿਆਰਪੁਰੀ ਪੰਜ ਕੁ ਗੀਤ ਆਪਦੀ ਕਿਤਾਬ 'ਚ ਹੋਰ ਪਾ ਕੇ ਇੱਕ ਸੀਡੀ ਕਢਵਾ ਲੈਣ ਤੇ ਅਸੀਂ ਗੱਡੀਆਂ ਦੇ ਵਿੱਚ ਜਾਂ ਉਹਨਾਂ ਥਾਵਾਂ ਨੂੰ ਸੁਣਾਂਗੇ ਤੇ ਆਪਣੇ ਆਪ 'ਚ ਇੱਕ ਬਦਲ ਹੈਗਾ। ਤੇ ਸਾਨੂੰ ਇਹ ਚਾਹੀਦਾ ਵੀ ਜਿਵੇਂ ਹੈ ਇਸ ਤਰੀਕੇ ਦੇ, ਜਾਣੀ ਕਿ ਉਸਾਰੂ ਗੀਤ ਸੱਭਿਆਚਾਰ ਦੇ ਵਿੱਚ ਜਾਂ ਅਸੀਂ ਕਹਿ ਸਕਦੇ ਹਾਂ ਜਿਹੜਾ ਕਿ ਨਰੋਏ ਸਾਹਿਤ, ਨਰੋਏ ਸਾਹਿਤ ਦਾ ਨਰੋਏ ਸੱਭਿਆਚਾਰ ਤਾਂ ਹੀ ਪੈਦਾ ਹੋ ਸਕਦਾ ਹੈ। ਇਹ ਅਸੀਂ ਸ਼ੁਰੂਆਤ ਕਰੀਏ ਤੇ ਜਰਨੈਲ ਹੁਸ਼ਿਆਰਪੁਰੀ, ਤੁਹਾਡੀ ਇਸ ਗੱਲ ਦੇ ਵਿੱਚ ਮੁਬਾਰਕਬਾਦ ਕਿ ਤੁਸੀਂ ਗ- ਗੀਤ ਹੋਰ ਵੀ ਹੈਗੇ ਨੇ, ਆ ਰਹੇ ਨੇ, ਤੁਸੀਂ ਉਹ ਲੜੀ ਦਾ ਹਿੱਸਾ ਹੈਗੇ ਆ ਤੇ ਸ਼ੁਰੂ, ਕਿਉਂਕਿ ਤੁਸੀਂ ਥੀਏਟਰ 'ਚ ਵੀ ਕੰਮ ਕਰ ਰਹੇ ਹੋ, ਫਿਲਮਾਂ 'ਚ ਵੀ ਕੰਮ ਕਰ ਰਹੇ ਹੋ, ਤੇ ਇਹ ਚੀਜ਼ ਵੀ ਇੱਕ ਕੰਮ ਹੋਰ ਕੀਤਾ ਜਾਵੇ ਤਾਂ ਵਾਧਾ ਹੋਊਗਾ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਸਰ।